ਵਾਰਿਸ ਸ਼ਾਹ ਛੁਪਾ ਕੇ ਜੱਗ ਕੋਲੋਂ ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਹੈਂ, ਤੇ ਜ਼ਰੂਰੀ ਜਨਾਨੀਆਂ ਨੂੰ ਦੱਸਣਾ ਮੈਂ ਆਖਾਂ।
ਕੀ ਨਾਮ ਬਾਪੂ ਜੀ?
ਮੇਰਾ ਜੀਤ ਸਿੰਘ।
ਅੱਛਾ, ਕਿਹੜਾ ਪਿੰਡ ਸੀ ਪਾਕਿਸਤਾਨ 'ਚ?
ਕ.ਤਲੂ.ਹੀ ਕਲਾਂ।
ਉਹਦੇ ਲਾਗੇ ਲਾਗੇ ਹੋਰ ਕਿਹੜੇ ਪਿੰਡ ਸੀ?
ਲਾਗੇ ਪਿੰਡ ਸੀ ਗੱਦੋਕੇ, ਉਰਲੇ ਪਾਸੇ ਜਿਹੜਾ ਰਹਿ ਗਿਆ ਸੀ ਇੱਕ ਗੁੱਜਰਾਂ ਪਿੰਡ ਸੀ ਛੋਟਾ ਜਿਹਾ ਨੂਰ ਵਾਲਾ, ਉਹ ਹਿੰਦੁਸਤਾਨ 'ਚ ਆ ਗਿਆ। ਇੱਧਰਲੇ ਦਾ ਮਸਤਗੜ੍ਹ, ਤਰਗੇ ਤਰਗੇ ਜਿਹੜੇ ਸੀ ਇਹ ਪਾਕਿਸਤਾਨ 'ਚ ਆ ਗਏ, ਉਹਨਾਂ ਦੇ ਨਾਲ ਹੀ ਕਲਸ ਸੀ, ਉਹ ਹਿੰਦੁਸਤਾਨ 'ਚ ਆ ਗਏ। ਉਹ ਮੁਸਲਮਾਨਾਂ ਦਾ ਪਿੰਡ ਸੀ ਰੰਗੜਾਂ ਦਾ।
ਹੂੰ।
ਹਾਂ।
ਤੇ ਉਹ ਸੰਤਾਲੀ ਵੇਲੇ ਉਮਰ ਕਿੰਨੀ ਸੀ ਤੁਹਾਡੀ?
ਸਾਢੇ ਸੋਲਾਂ ਸਤਾਰਾਂ ਦੇ ਕਰੀਬ ਸੀ।
ਇਹ ਤਾਂ ਪੂਰਾ ਚੇਤਾ ਹੋਊਗਾ।
ਆਹੋ।
ਕੋਈ ਨੰਬਰਦਾਰ ਚੇਤੇ ਪਿੰਡ ਦਾ ਕੌਣ ਹੁੰਦਾ ਸੀ ਉਦੋਂ?
ਲੰਬਰ ਸਾਡੀ ਪੱਤੀ ਦਾ ਤੇਗਾ ਸੋਹਣੀ, ਸਾਡੇ ਅੱਜ ਸਕਿਆਂ ਚੋਂ ਹੀ ਸੀ।
ਹੂੰ। ਹੂੰ।
ਉਹ ਮਹਿਦੀਪੁਰ ਬੈਠੇ ਖੇਮ ਕਰਨ ਦੇ ਨਾਲ ਹੀ।
ਅੱਛਾ ਜੀ।
ਹਾਂ, ਤੇ ਦੂਜੀ ਕ.ਤਲੂ.ਹੀ ਦਾ ਹੈਗਾ ਸੀ, ਦੂਜੀ ਪੱਤੀ ਦਾ ਦਲੀਪ ਸਿੰਘ।
ਤੇ ਉਹ ਕਿੱਥੇ ਬੈਠੇ ਨੇ?
ਉਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਬੈਠੇ। ਉਹਨਾਂ ਚੋਂ ਕੁਝ ਘਰ ਇੱਥੇ ਬੈਠੇ ਜਿਹੜੇ ਛੋਟੇ ਮਿਲਖੇ ਹਰੀ ਸੀ, ਉਹਨਾਂ ਦੀ ਪੱਤੀ ਚੋਂ ਸੀਗੇ, ਕਤਲੂਈਆਂ ਦੀ ਪੱਤੀ ਚੋਂ।
ਕਿੰਨੀਆਂ ਪੱਤੀਆਂ ਕਿੰਨੀਆਂ ਸੀ ਪਿੰਡ ਦੀਆਂ?
ਤਿੰਨ।
ਅੱਛਾ ਜੀ।
ਹਾਂ, ਇੱਕ ਵੱਜਦੀ ਸੀ ਭਈ ਇੱਕ ਅੱਧਾ ਕੋਈ ਖੇਡਦਾ ਹੋਣਾ ਜੂਆ, ਸਾਰਾ ਸਾਰੀ ਪੱਤੀ ਥੋੜ੍ਹਾ ਖੇਡਦੀ ਸੀ, ਉਹ ਪੱਤੀ ਜੁਆਰੀਆਂ ਦੀ ਵੱਜਦੀ।
ਹੂੰ।
ਵੇਖੋ ਜੀ, ਇਹ ਤਾਂ ਜਿਹੜੇ ਮਾਹੌਲ 'ਚ ਜੇ ਇੱਥੇ ਹੁਣ ਅਸੀਂ ਚੰਗੇ ਮਾਹੌਲ 'ਚ ਹਾਂ ਅਤੇ ਚੰਗਾ ਲੱਗਦਾ, ਉਦੋਂ ਵੀ ਚੰਗਾ ਸੀ। ਅਤੇ ਕਈ ਹੁਣ ਇੱਧਰ ਆ ਕੇ ਜ਼ਿਆਦਾ ਦੁਖੀ ਹੋ ਕੇ ਉਹਨਾਂ ਨੂੰ ਮਾੜਾ ਲੱਗਦਾ। ਆਹੋ, ਮੇਲੇ ਛੋਟੇ ਮੋਟੇ ਲੱਗਦੇ ਹੀ ਸੀ। ਸਾਡੇ ਪਿੰਡ 'ਚ ਮੱਸਿਆ ਲੱਗਦੀ, ਫੁੱਲ ਮਾਤਾ ਦਾ ਮੰਦਰ ਸੀ, ਮਹੀਨੇ ਪਿੱਛੋਂ ਮੱਸਿਆ ਲੱਗਿਆ ਕਰਦੀ ਸੀ। ਹੋਰ ਇਸ ਤਰ੍ਹਾਂ ਕੋਈ ਉਦੋਂ ਹੁੰਦੇ ਸੀ, ਉਦੋਂ ਅਖਾੜਿਆਂ ਅਖੂੜਿਆਂ ਦਾ ਰਿਵਾਜ ਨਹੀਂ ਹੁੰਦਾ।
ਹੂੰ।
ਉਦੋਂ ਜਿੱਥੇ ਕਿਤੇ ਕੋਈ ਕਿਸੇ ਮੁਸਲਮਾਨ ਪੀਰ ਦੀ ਜਗ੍ਹਾ ਹੋਣੀ ਜਾਂ ਕਿਸੇ ਇਸ ਤਰ੍ਹਾਂ ਦੇ ਖੇਡਾਂ ਹੁੰਦੀਆਂ ਸੀ, ਘੋਲ ਕਬੱਡੀ, ਇਹ ਮੁੱਖ ਹੁੰਦਾ ਸੀ।
ਤੁਹਾਡੇ ਸਾਥੀ ਹੋਣਗੇ ਕੋਈ ਮੁਸਲਮਾਨ ਬੇਲੀ ਤੁਹਾਡੇ ਚੇਤੇ ਜੇ?
ਚੇਤੇ ਹੁਣ ਕੀ ਪਤਾ ਹੈਗੇ ਆ ਉਹ ਜਾਂ ਨਹੀਂ ਗਏ ਹੈਗੇ।
ਨਾਮ ਦੱਸੋ ਉਹਨਾਂ ਦੇ।
ਨਾਮ ਸਾਡੇ ਗੁਆਂਢ, ਉਹਨਾਂ ਨਾਲ ਲਿਹਾਜ਼ ਵੀ ਸਾਡੇ ਬਜ਼ੁਰਗਾਂ ਦਾ ਉਹਨਾਂ ਦੇ ਬਜ਼ੁਰਗਾਂ ਨਾਲ ਸੀ। ਅਤੇ ਉਹਦੇ ਨਾਂ ਵ ਤਿੰਨ ਭਾਈ ਸੀ। ਵੱਡੇ ਦਾ ਨਾਂ ਜੀਤ ਸੀ, ਛੋਟੇ ਦਾ ਦਰੀਸ਼, ਉਦੋਂ ਛੋਟੇ ਦਾ ਸਦੀਕ।
ਇਸ ਤਰ੍ਹਾਂ।
ਤੇ ਤੁਸੀਂ ਪੜ੍ਹਦੇ ਸੀ ਉੱਥੇ, ਸਕੂਲ ਗਏ ਕਿ ਨਹੀਂ?
ਸਕੂਲ ਨਹੀਂ ਗਏ ਉਸ ਤਰ੍ਹਾਂ। ਉਦੋਂ ਵੀ ਸਾਡੇ ਪਿੰਡ ਦਸਵੀਂ ਦਾ ਸਕੂਲ ਸੀ।
ਅੱਛਾ ਜੀ।
ਆਹ, ਬਾਕੀ ਮਾਂ ਪਿਓ ਨੇ ਨਹੀਂ ਭੇਜਿਆ, ਮਾਲ ਮਗਰ ਭੇਜ ਮੁੜ ਕੇ ਜਦੋਂ ਫਕੀਰ ਜੇ ਹੋ ਗਏ ਹਾਲ ਹੋਲ ਆਪਣਾ ਇਸ ਤਰ੍ਹਾਂ।
ਸੋਹਣ ਸਿੰਘ ਸੀਤਲ ਨੂੰ ਸੁਣਿਆ ਤੁਸੀਂ?
ਆਹੋ, ਕਾਦੀ ਪਿੰਡ ਸੀ ਉਹਦਾ ਪਿੰਡ।
ਹਾਂ।
ਸੋਹਣ ਸਿੰਘ ਸੀਤਲ ਦਾ। ਤੇ ਦੀਵਾਨ ਦੂਨ ਉੱਥੇ ਰਿਸ਼ਤੇਦਾਰ ਵੀ, ਸਾਡੇ ਬਜ਼ੁਰਗ ਦੀ ਭੂਆ ਸੀ ਉੱਥੇ।
ਅੱਛਾ ਜੀ।
ਕਾਦੀ ਪਿੰਡ।
ਅੱਛਾ ਜੀ।
ਤੇ ਇੱਕ ਅੱਧੀ ਉਹਦਾ ਦੀਵਾਨ ਦੂਨ ਢਾਡੀ ਵੀ ਸੀ, ਉਹ ਲੇਖਕ ਵੀ ਸੀ। ਇਹ ਕਹਾਣੀਆਂ ਕਹੂਣੀਆਂ, ਤਾਰੂ ਸਿੰਘ ਦੀ ਸ਼ਹੀਦੀ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੀ ਉਹਨੇ ਕਿਤਾਬ ਲਿਖੀ ਬਾਲ ਪ੍ਰੀਤਮ, ਇਸ ਤਰ੍ਹਾਂ ਦੀਆਂ।
ਕੋਈ ਕੋਈ ਚੇਤੇ ਤੁਹਾਨੂੰ ਛੰਦ ਕੋਈ ਲਿਖਿਆ ਹੁੰਦਾ?
ਹੈਂ?
ਕੋਈ ਲਿਖਿਆ ਚੇਤੇ ਹੁੰਦਾ?
ਉਹਦਾ ਲਿਖਿਆ ਹੁਣ ਕਿਤਾਬਾਂ ਕਤੂਬਾਂ ਜਿਹੜੀਆਂ ਸੀ।
ਅੱਛਾ ਜੀ।
ਇਹ ਇੱਕ ਦੋ ਜਿਹੜਾ ਤੁਹਾਨੂੰ ਦੱਸਿਆ ਇਹ ਪੜ੍ਹੀਆਂ। ਉਹਨੇ ਨੌਜਵਾਨ ਔਰਤਾਂ ਨੂੰ ਫੜ ਕੇ, ਆਦਮੀ ਜਿਹੜੇ ਸਿੱਖ ਸੀ ਉਹ ਜੰਗਲਾਂ ਜੁੰਗਲਾਂ 'ਚ ਵੜ ਗਏ, ਉਹਨਾਂ ਨੂੰ ਉੱਥੇ ਜਿਹੜਾ ਭਈ ਚੱਕੀਆਂ ਦੇ ਵਿੱਚ ਬੰਦ ਕਰ ਛੱਡਿਆ। ਹੈਂ, ਬੱਚੇ ਉਹਨਾਂ ਦੇ ਜਿਹੜੇ ਆ ਟੋਟੇ ਕਰਕੇ ਤੇ ਗਲਾਂ 'ਚ ਹਾਰ ਪਵਾ ਤੇ ਇਸ ਤਰ੍ਹਾਂ ਦੇ।
ਸੋਹਣ ਸਿੰਘ ਸੀਤਲ ਨੇ ਕੋਈ ਲਾਈਨਾਂ ਲਿਖੀਆਂ ਸੀ ਦੋ ਚਾਰ, ਸੁਣਾਓ ਹਾਂ, ਕੋਈ ਹੈਗੀਆਂ ਚੇਤੇ ਤਾਂ।
ਨਹੀਂ, ਸੋਹਣ ਸਿੰਘ ਇੱਕ ਫਿਕਰਾ ਹੈ ਮਾੜਾ ਜਿਹਾ, ਉਹ ਜਿਸ ਵੇਲੇ ਜ਼ੁਲਮ ਕਰਕੇ ਨਾ ਸੂਬਾ ਔਰਤਾਂ ਨਾਲ ਹਾਰ ਹੂਰ ਗਲਾਂ 'ਚ ਬੱਚਿਆਂ ਦੇ ਪਾ ਕੇ, ਤੇ ਉਹਨਾਂ ਆਖਿਆ ਹੁਣ ਜਿਹੜੀ ਵੀ ਸਲਾਮ ਤੋਂ ਨਾ ਕਰੇਗੀ ਉਹਨੂੰ ਕਤਲ ਕਰ ਦਿੱਤਾ ਜਾਏਗਾ। ਹਾਂ, ਉਹਨਾਂ ਨੇ ਫਿਰ ਇਸ ਤਰ੍ਹਾਂ ਉੱਥੇ ਲਿਖਿਆ ਸੋਹਣ ਸਿੰਘ ਨੇ, ਸ਼ੇਰਾਂ ਬੱਚੀਆਂ ਮੋੜ ਜਵਾਬ ਦਿੱਤਾ, ਸਾਨੂੰ ਰੋਜ਼ ਨਾ ਪਿਆ ਸਤਾ ਸੂਬੇ, ਸਾਨੂੰ ਨਹੀਂ ਕਬੂਲ ਸਲਾਮ ਤੇਰਾ, ਭਾਵੇਂ ਜਾਨ ਤੋਂ ਮਾਰ ਮੁਕਾ ਸੂਬੇ। ਇੰਨਾ ਕੁ ਮੈਨੂੰ ਯਾਦ ਹੈ। ਅੱਖਾਂ 'ਚ ਫਿਰ ਦੁੱਖ ਮਹਿਸੂਸ ਇਸ ਵਾਰ, ਕਿਉਂ ਜੇ ਮਾੜਾ ਕੰਮ ਸਾਹਮਣੇ ਹੋਵੇ, ਹੁਣ ਜਿਹੜਾ ਜ਼ਾਲਮ ਹੈ ਉਹਦੇ ਤਾਂ ਕੀ ਹੋਣਾ, ਤੇ ਜਿਹੜਾ ਸ਼ਰੀਫ ਆਦਮੀ ਆ ਉਹਦੇ। ਸਾਡੇ ਤਰਗਿਆਂ ਦਾ ਸੀ ਮੰਗਲ ਸਿੰਘ, ਉਹ ਜਿਵੇਂ ਆ ਦਾਰਾ ਸਿੰਘ ਮਸ਼ਹੂਰ ਹੋਇਆ ਨਾ, ਇਹ ਤਾਂ ਜਿਹੜੇ ਹੀ ਮਿਲ ਕੇ ਦੰਗਲ ਕਰਦੇ ਸੀ, ਉਦੋਂ ਰਿਵਾਜ ਨਹੀਂ ਸੀ ਮਿਲ ਕੇ। ਮੰਗਲ ਸਿੰਘ ਸਾਡੇ ਇਲਾਕੇ 'ਚ ਬੜਾ ਮਸ਼ਹੂਰ ਸੀ, ਇਹਦੇ ਮੁਕਾਬਲੇ 'ਚ ਕੋਈ ਪਹਿਲਵਾਨ ਨਹੀਂ ਸੀ।
ਤੁਸੀਂ ਵੇਖਿਆ?
ਵੇਖਿਆ ਚੰਗੀ ਤਰ੍ਹਾਂ, ਸਾਡੇ ਪਿੰਡ ਆਉਂਦਾ ਜਾਂਦਾ ਸੀ, ਥੋੜ੍ਹੀ ਦੂਰ ਤਾਂ ਹੈਗਾ, ਜਿਵੇਂ ਤੂੰ ਤੇ ਇੱਥੋਂ ਐਡੀ ਕੁ ਦੂਰ ਤਰ ਕੇ। ਤੇ ਇੱਕ ਦੰਗਲ ਸਾਡੇ ਪਿੰਡ ਵੀ ਉੱਥੇ ਮੰਦਰ 'ਤੇ ਹੋਇਆ ਸੀ, ਤੇ ਕੰਬੋ ਕਿਆਂ ਦਾ ਸੀ ਉਹਦਾ, ਬਾਬਾ ਜਿਹਾ ਨਾਂ ਸੀ ਪਹਿਲਵਾਨ ਦਾ। ਦੋ ਭਰਾ ਸਨ, ਛੋਟੇ ਦਾ ਨਾਂ ਗੁੱਤਾ ਸੀ, ਉਹਦੇ ਨਾਂ ਠਾਕਰ ਸੀ, ਤੇ ਉਹ ਘੁਲਿਆ ਸੀ ਉਹਦੇ ਨਾਲ। ਬਾਕੀ ਉਹ ਅੱਧੋ ਅੱਧੀ ਦਾ ਵਜਨ ਦਾ ਹੀ ਉਹਦਾ ਫਰਕ ਸੀ।
ਹੂੰ। ਖੁਰਾਕ ਖੁਰਾਕਾਂ ਬੜੀਆਂ ਸੀ ਉਦੋਂ।
ਠਾਕਰ ਖੁਰਾਕਾਂ ਮੈਂ ਤੁਹਾਨੂੰ ਦੱਸਦਾ, ਅੱਗੇ ਇਹਨੂੰ ਦੱਸਿਆ ਪਟਵਾਰੀ ਨੂੰ, ਪੰਜ ਕਿੱਲੋ ਉਹ ਮੀਟ ਸਾਡੇ ਘਰੋਂ ਡੇਲੀ ਉਹਦਾ ਜਾਂਦਾ ਹੁੰਦਾ ਸੀ, ਬਾਕੀ ਘਿਓ ਦੁੱਧ।
ਕਿ ਕਿਹਦਾ? ਕਿਹਦਾ?
ਮੰਗਲ ਸਿੰਘ ਦਾ। ਘੋੜੇ 'ਤੇ ਆਉਣਾ ਪਹਿਲਵਾਨ ਨੇ ਇੱਕ ਨੇ, ਤੇ ਉਹਨੇ ਪੰਜ ਕਿੱਲੋ। ਸਾਡਾ ਪਿੰਡ ਥੋੜ੍ਹਾ ਜਿਹਾ ਵੱਡਾ ਸੀ, ਉੱਥੇ ਮਾਰਕੀਟ ਸੀ, ਤੇ ਤਰਗੇ ਜਿਹੜਾ ਸੀ ਛੋਟਾ ਜਿਹਾ ਪਿੰਡ ਸੀ, ਉੱਥੇ ਮੀਟ ਮੂਟ ਦੀ ਇਸ ਤਰ੍ਹਾਂ ਦੇ ਨਹੀਂ ਸੀ ਮਾਰਕੀਟ। ਪੰਜ ਕਿੱਲੋ ਮੀਟ ਜਾਣਾ ਉਹਦਾ, ਉਹਨੇ ਜਿਹੜਾ ਉਹਦੀ ਜਖਣੀ ਪੀਣੀ ਤੇ ਸੈਂਖੀਆਂ ਜਿਹੜੀਆਂ ਸੀ ਉਹਦਾ ਜ਼ੋਰ ਜ਼ਾਰ ਕਰਾਉਂਦੇ ਸੀ, ਤੇ ਉਹਦੇ ਚੇਲੇ ਬਾਲੇ ਆਖਣਾ ਇਹਨਾਂ ਨੂੰ ਤੜਕਾ ਲਾ ਕੇ ਤੇ ਤੁਸੀਂ ਖਾ ਲਓ। ਕਿਉਂ ਮੋਟਾ ਤਾਜ਼ਾ ਤਾਂ ਅੱਗੇ ਹੀ ਬੜਾ ਸੀ ਉਹ, ਮੀਟ ਨਹੀਂ ਖਾਂਦਾ, ਜਖਣੀ ਪੀਣੀ ਉਹਨੇ।
ਹੂੰ।
ਖੱਤਰੀ ਦੁਕਾਨਾਂ ਦਕੂਨਾਂ ਪੰਜ ਸੱਤ ਹੈਗੀਆਂ ਸੀ।
ਕਿ ਕਾਹਦੀਆਂ ਦੁਕਾਨਾਂ ਸੀ?
ਕਰਿਆਨੇ ਦੀ, ਕੋਈ ਜਿਹੜਾ ਹੈ ਕੋਈ ਜਿਸ ਤਰ੍ਹਾਂ ਦਾ ਕੋਈ ਕਿੱਤਾ ਕਾ, ਕੋਈ ਰੇਹੜੀ ਰੂੜੀ 'ਤੇ ਫਰੂਟ ਵੇਚੀ ਜਾਣਾ।
ਕੋ- ਕੋਈ ਕਿਸੇ ਖੱਤਰੀ ਦਾ ਨਾਂ ਪਤਾ ਜੇ?
ਖੱਤਰੀ ਦਾ ਇੱਕ ਤਾਂ ਉਹ ਆਪਣਾ ਸ਼ਰਬਤ ਸ਼ੁਰਬਤ ਬਣਾ ਕੇ ਵੇਚਦਾ ਹੁੰਦਾ ਸੀ, ਉਹਦਾ ਨਾਂ ਮ- ਮੰਗਲ ਸੀ। ਉਹ ਜੈਤੋ ਵੀ ਮਿਲਿਆ ਮੈਨੂੰ ਦੁਬਾਰਾ, ਤੇ ਉੱਥੇ ਉਹ ਫਰੂਟ ਦੀ ਰੇ- ਰੇਹੜੀ ਲਾਉਂਦਾ ਸੀ। ਤੇ ਜਿਹਦੀ ਜ਼ਿਆਦਾ ਮਸ਼ਹੂਰ, ਜਿਵੇਂ ਆਪਣੇ ਆ ਇਹਨਾਂ ਦੀ ਸ਼ਾਨੇ ਕੀ, ਇਸ ਤਰ੍ਹਾਂ ਦੁਕਾਨ ਸੀ, ਉਹਦਾ ਨਾਂ ਰੱਖਾ ਸੀ। ਉਹ ਦੋ ਤਿੰਨ ਭਰਾ ਸੀ, ਕੁਝ ਤਾਂ ਕਸੂਰ ਰਹਿੰਦੇ ਸੀ ਤੇ ਰੱਖਾ ਉੱਥੇ ਪਿੰਡ ਹੁੰਦਾ ਸੀ। ਸਾਡੇ ਪਿੰਡ ਦੇ ਵਿੱਚ ਜਿਹੜਾ ਸੀ ਇਸ ਤਰ੍ਹਾਂ ਕਿਸੇ ਨੇ ਜਾਸਤੀ ਨਹੀਂ ਕੀਤੀ। ਦੂਜੇ ਪਿੰਡ ਜਿਹੜਾ ਸੀ, ਇਹ ਚੌਦਾਂ ਤਰੀਕ ਨੂੰ ਸੀ ਸ਼ੁੱਕਰਵਾਰ ਈਦ, ਉਹ ਆਪਣੇ ਪਾਕਿਸਤਾਨ ਚੌਦਾਂ ਮਨਾਉਂਦਾ, ਆਪਾਂ ਪੰਦਰਾਂ ਮਨਾਉਂਦੇ ਅਗਸਤ। ਉੱਥੇ ਕਾਫੀ ਦੇਰ ਪਹਿਲਾਂ ਮੁਸਲਮਾਨਾਂ ਨੇ, ਲੁਹਾਰਾਂ ਨੇ ਬੰਦਾ ਮਾਰਿਆ ਸੀ ਜੱਟ ਨੌਜਵਾਨ। ਉਹਦਾ ਬੱਚਾ ਗੱਭਰੂ ਹੋ ਕੇ ਫੌਜ 'ਚ ਭਰਤੀ ਹੋ ਗਿਆ। ਉਹਨੇ ਫਿਰ ਉਸ ਰੰਜਿਸ਼ ਦੇ ਨਾਲ ਨਾ ਪਰਲਾ ਜਿਹੜਾ ਸਾਡਾ ਪਿੰਡ ਸੀ, ਉਹਦੇ ਵਿੱਚ عید والے دن ਚੌਦਾਂ ਤਰੀਕ ਨੂੰ ਉਹਨੇ ਤਿੰਨ ਗਰਨੇਡ ਸੁੱਟ ਤੇ। ਉਹ ਛੁੱਟੀ ਆਇਆ ਸੀ ਤੇ ਉੱਥੋਂ ਅਸਲਾ ਲੈ ਆਇਆ। ਸੱਤਰ ਆਦਮੀ ਤਾਂ ਦੱਸਦੇ ਸੀ ਵੀ ਥਾਂ ਹੀ ਮਰ ਗਏ ਸੀ, ਬਾਕੀ ਜ਼ਖਮੀ ਜਿਹੜੇ ਸੀ ਵੱਖਰੇ ਹੋਏ। ਉੱਥੇ ਥੋੜ੍ਹੀ ਜਿਹੀ ਸਖਤੀ ਕੀਤੀ, ਘੇਰਾ ਮੁਸਲਮਾਨ ਮਿਲਟਰੀ ਨੇ ਸਾਡੇ ਪਿੰਡ ਨੂੰ ਵੀ ਪਾ ਲਿਆ। ਇਹਨਾਂ ਕਹਿ ਦਿੱਤਾ ਬਈ ਕੋਈ ਸਮਾਨ ਨਾ ਚੁੱਕ ਕੇ ਲਿਜਾਓ, ਬੱਚੇ ਲੈ ਜਾਓ ਤੇ ਮਾਲ ਡੰਗਰ ਲੈ ਜਾਓ। ਵਿਆਹ ਵੂਹ ਦਾ ਇਸ ਤਰ੍ਹਾਂ ਜੀ, ਉਦੋਂ ਥੋੜ੍ਹਾ ਜਿਹਾ ਨਾ ਹਿੰਦੂ ਸਿੱਖ ਜਿਹੜੇ ਸੀ ਮੁਸਲਮਾਨ, ਇਹ ਪਰਹੇਜ਼ ਕਰਦੇ, ਇੱਕ ਦੂਜੇ ਦੇ ਘਰੋਂ ਖਾਂਦੇ ਖੂੰਦੇ ਨਹੀਂ ਸੀ। ਇਹ ਚੀਜ਼ ਸੀ। ਮੈਂ ਤੁਹਾਨੂੰ ਦੱਸਦਾ ਇੱਕ ਉਦਾਹਰਨ, ਮੁਸਲਮਾਨ ਪੀਰ ਤੇ ਨਾ ਇਸ ਤਰ੍ਹਾਂ ਜਿਨ੍ਹਾਂ ਦੇ ਆਲੇ ਦੁਆਲੇ ਉਹ ਖਾਨਗਾਹ ਦੇ ਪੈਲੀ ਸੀ, ਉਹ ਛੇ ਮਹੀਨਿਆਂ ਪਿੱਛੋਂ ਦੇਗਾਂ ਲਾਹੁੰਦੇ ਹੁੰਦੇ ਸੀ ਚੌਲਾਂ ਦੀਆਂ। ਪਿੰਡੋਂ ਚੌਲ ਬਣਾ ਕੇ ਗੱਡਿਆਂ 'ਤੇ ਰੱਖ ਕੇ ਲੈ ਜਾਣੇ ਤੇ ਉੱਥੇ ਜਾ ਕੇ ਵੰਡਣੇ। ਉੱਥੇ ਜਿਹੜਾ ਸੀ ਖੂਹੀ ਦੇ ਉੱਤੇ ਮਜ਼੍ਹਬੀ ਨੇ ਸੇਵਾਦਾਰ ਜਿਹੜਾ ਸੀ, ਉੱਥੋਂ ਕੋਈ ਹਿੰਦੂ ਪਾਣੀ ਨਹੀਂ ਸੀ ਪੀਂਦਾ, ਨਾ ਸਿੱਖ।
ਹੂੰ।
ਅਸੀਂ ਨਾ ਛੋਟੇ ਛੋਟੇ ਸੀ ਤੇ ਮੈਥੋਂ ਛੋਟਾ ਸੀ, ਆਹ ਨਾਲ ਉਹਦੇ ਮੁੰਡਿਆਂ ਦਾ ਘਰ ਆ। ਉੱਥੋਂ ਅਸੀਂ ਦੋ ਭਰਾਵਾਂ ਨੇ ਚੌਲ ਖਾ ਲਏ ਤੇ ਚੌਲ ਖਾ ਕੇ ਤੇ ਮੁੜ ਕੇ ਉੱਥੋਂ ਪਾਣੀ ਪੀ ਲਿਆ। ਉਹ ਸਾਡੇ ਘਰ ਆਉਣ ਤੋਂ ਪਹਿਲਾਂ ਸਾਡੀ ਮਾਈ ਨੂੰ ਗੁਆਂਢੀਆਂ ਦੇ ਮੁੰਡੇ ਨੇ ਦੱਸਤਾ ਵੀ ਉੱਥੋਂ ਪਾਣੀ ਪੀ ਕੇ ਆਏ ਆ। ਉਹ ਸਾਨੂੰ ਘਰ ਨਾ ਬੂਹਾ ਨਾ ਲੰਘਣ ਦੇ ਮਾਈ। ਉਹ ਘਰ ਘਰ ਜਿਹੜੇ ਹਰਿਦੁਆਰ ਜਾਂਦੇ ਸੀ, ਉੱਥੋਂ ਬੋਤਲ ਪਾਣੀ ਦੀ ਭਰ ਲਿਆਣੀ, ਉਹਦੇ ਗੰਗਾ ਜਲ ਦੇ ਛਿੱਟੇ। ਹੋਰ ਉਹਨਾਂ ਦਾ ਵਿਆਹ ਸ਼ਾਦੀ 'ਚ ਕੀ ਸ਼ਾਮਲ ਹੋਣਾ ਸੀ। ਇਸ ਤਰ੍ਹਾਂ ਪਰਹੇਜ਼ ਕਰਦੇ ਸੀ ਉਹਨਾਂ ਲੋਕਾਂ ਤੋਂ ਲੋਕ ਹਿੰਦੂ ਸਿੱਖ 'ਚ ਹੈਂ।
ਆੜ੍ਹਤੀਆ ਕਿਹੜਾ ਸੀ?
ਖੁਸ਼ੀ ਰਾਮ।
ਕਿੱਥੋਂ ਦਾ ਸੀ?
ਕੁਛ ਉਹ ਆਸਲਾਂ ਦਾ। ਉਹ ਇਸ ਤਰ੍ਹਾਂ ਸੀ ਜੀ, ਦੋ ਭਰਾ ਸਨ, ਬਜ਼ੁਰਗ ਸਾਡੇ ਦੱਸਦੇ।
ਹੂੰ ਹੂੰ।
ਤੇ ਉਹ ਕੋਈ ਝਗੜਾ ਝੁਗੜਾ ਕਰਕੇ ਨਾ ਆਪਸ ਮੇਂ, ਤੇ ਉਹਦਾ ਭਰਾ ਇੱਥੇ ਆਸਲੀ ਰਹਿ ਗਿਆ ਤੇ ਉਹ ਕਸੂਰ ਚਲਿਆ ਗਿਆ। ਮੁੜ ਕੇ ਉਹਦਾ ਪਰਿਵਾਰ ਜਿਹੜਾ ਸੀ ਹੁਣ ਖੇਮ ਕਰਨ ਹੈ।
ਮਹਾਰਾਜ, ਅੱਗੇ ਤੁਹਾਨੂੰ ਦੱਸਿਆ ਵੀ ਜਿਹੜੇ ਚੰਗੇ ਵਾਤਾਵਰਨ 'ਚ ਆ, ਉਹ ਉਹ ਤਾਂ ਆਖਣਗੇ ਬਹੁਤ ਚੰਗਾ।
ਤੁਹਾਨੂੰ ਕਿਹੜਾ ਚੰਗਾ ਲੱਗਦਾ ਹੈ?
ਸਾਨੂੰ ਸਾਰੇ ਚੰਗੇ ਲੱਗਦੇ ਆ, ਜਿਹੜਾ ਬੀਤ ਗਿਆ। ਹੈਂ। ਉਹ ਤਾਂ ਪੁੱਛੋ ਨਾ, ਉਹ ਤਾਂ ਕਈ ਨਾ ਸੀਨ। ਘਰਿਆਲੇ ਅਸੀਂ ਰਹੇ ਥੋੜ੍ਹਾ ਚਿਰ, ਜਿਹੜੇ ਆਪਣੇ ਪਿਓਰ ਮੁਸਲਮਾਨਾਂ ਦੇ ਪਿੰਡ ਸੀ ਨਾ, ਉਹ ਮੁਸਲਮਾਨ ਬੈਠੇ ਸੀ ਤੇ ਜਿਹੜੇ ਰਲਵੇਂ ਸਨ ਉਹ ਚਲੇ ਗਏ ਸੀ। ਤੇ ਘਰਿਆਲੇ ਨੂੰ ਜਿਹੜੇ ਆਪਾਂ ਉੱਧਰੋਂ ਆਏ ਸਾਂ, ਬੇਸਹਾਰਾ ਰਿਸ਼ਤੇਦਾਰਾਂ ਕੋਲ ਬੈਠੇ ਹਾਂ, ਉਹ ਆਂਹਦੇ ਭਈ ਸਿਰ ਲਕਾਵਾ ਆਪਦਾ ਬਣਾਈਏ। ਉਹ ਤਾਂ ਗਏ ਘਰਿਆਲਾ, ਬਰਨਾਲਾ, ਅਲਗੋਂ, ਇਹ ਪਿੰਡ ਮੁਸਲਮਾਨਾਂ ਦੇ ਸੀ। ਤੇ ਜਿਹੜੇ ਲੋਕਲ ਸਨ ਇੱਧਰ ਦੇ, ਉਹ ਲੁੱਟਣ ਵਾਸਤੇ ਘੇਰਾ ਪਾ ਕੇ, ਮੇਰਾ ਮੇਰੇ ਬਾਪ ਤੋਂ ਛੋਟਾ ਸੀ ਚਾਚਾ ਸੀ ਸਾਡਾ, ਉਹਨੂੰ ਅਸੀਂ ਘੱਲਿਆ ਵੀ ਘਰਿਆਲੇ ਕੋਈ ਨਾ ਕੋਈ ਮਾੜਾ ਥੋੜਾ ਖੋਲਾ ਮੱਲ ਤੇ ਉੱਥੇ ਆ ਜਾਂਗੇ।
ਹੂੰ
ਅਸੀਂ ਠੱਟੀ ਬੈਠੇ, ਅੱਠੀਂ ਦਿਨੀ ਉਹਨੇ ਸਾਨੂੰ ਸੁਨੇਹਾ ਭੇਜਿਆ ਬਈ ਮੈਂ ਮਕਾਨ ਮੱਲ ਲਿਆ। ਕਿਉਂ ਇਹ ਸਾਰੇ ਜ਼ਮੀਨ ਭਾਂਡੇ ਵਾਲੇ ਸੀ ਮੁਸਲਮਾਨ। ਜਿਹੜਾ ਉਹਨੇ ਮਕਾਨ ਮੱਲਿਆ, ਕੋਈ ਚੀਜ਼ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਘਰ 'ਚ ਨਹੀਂ ਸੀ ਮਕਾਨ 'ਚ।
ਹੂੰ
ਕਣਕ ਪਈ ਸੌ ਸਵਾ ਸੌ ਮਣ ਪੱਕੀ, ਛੋਲੇ ਪਏ ਪੰਦਰਾਂ ਵੀਹ ਮਣ, ਹੋਰ ਡੰਗਰ ਵੱਛੇ ਵਾਸਤੇ ਤੂੜੀ ਤੰਦ ਦਾ ਇੰਤਜ਼ਾਮ, ਭੋਂ ਪੱਲਾ ਜਿਹਾ ਗੋਠ 'ਚ ਇੱਕ ਜਿਹਾ, ਲੀੜਾ ਲੱਤਾ ਵਾਧੂ ਪਿਆ ਹੈਂ। ਮਾਲ ਡੰਗਰ ਜਿਹੜੇ ਲੋਕਲ ਲਾਗੇ ਲਾਗੇ ਪਿੰਡ ਸੀ, ਉਹ ਲੈ ਗਏ ਸੀ ਉਹਨਾਂ ਦੇ। ਤੇ ਬਲਟੋਇਓਂ ਇਹ ਸੜਕ ਹੁੰਦੀ ਸੀ ਕੱਚੀ ਖੇਮਕਰਨ ਤੋਂ ਪੱਟੀ, ਉੱਥੋਂ ਬਲਟੋਇਓਂ ਅਸੀਂ ਮਾਲ ਡੰਗਰ ਚੜਾਇਆ ਸੜਕ 'ਤੇ। ਜਿੱਥੋਂ ਅਸੀਂ ਬਰਨਾਲਾ ਲੰਘੇ ਹਾਂ ਨਾ, ਬਰਨਾਲੇ ਵੀ ਕਾਫੀ ਕਤਲੇਆਮ ਹੋਈ। ਜੇ ਲਹਿੰਦੇ ਦਾ ਨੂੰ ਨਿਗਾਹ ਮਾਰੀਏ, ਕੋਈ ਕਿੱਲਾ ਇਸ ਤਰ੍ਹਾਂ ਦਾ ਨਹੀਂ ਜਿਹਦੇ ਵਿੱਚ ਮੁਸਲਮਾਨਾਂ ਦੀਆਂ ਦੋ ਚਾਰ ਲਾਸ਼ਾਂ ਨਹੀਂ ਪਈਆਂ। ਜੇ ਚੜ੍ਹਦੇ ਦਾ ਨੂੰ ਵੇਖੋ ਤੇ ਦੋ ਚਾਰ ਉੱਧਰ ਪਿੰਡ ਤੱਕ ਇਹੋ ਹੀ ਹਾਲ, ਇੰਨੀ ਕਤਲੇਆਮ ਹੋਈ। ਸਟੇਸ਼ਨ 'ਤੇ ਬਹੁਤ ਜ਼ਿਆਦਾ ਕਤਲੇਆਮ ਹੋਈ।
ਕਿਹੜਾ ਸਟੇਸ਼ਨ ਸੀ?
ਘਰਿਆਲਾ ਸਟੇਸ਼ਨ, ਜਿਹੜੀ ਖੇਮਕਰਨ ਤੋਂ, ਕਸੂਰ ਤੋਂ ਜਾਂਦੀ ਸੀ, ਗਾਂਹ ਤਰਨ ਤਾਰਨ ਨੂੰ ਚਲੀ ਜਾਂਦੀ ਸੀ, ਅੰਮ੍ਰਿਤਸਰ ਨੂੰ।
ਹਾਂਜੀ।